ਜਿਹਨੂੰ ਗੈਂਗਸਟਰ ਕਹਿੰਦੇ ਆ, ਜਿਹਨੂੰ ਨਸ਼ਾ ਤਸਕਰ ਕਹਿੰਦੇ ਆ, ਉਹਦੇ ਘਰ ਦੀ ਆਹ ਤਸਵੀਰ ਹੈ। ਬਾਪੂ ਜੀ, ਜਿਵੇਂ ਅੰਮ੍ਰਿਤਪਾਲ ਬਾਠ ਕਿਹੋ ਜਿਹਾ ਮੁੰਡਾ ਹੈਗਾ? ਜਿਵੇਂ ਰਾਜਾ ਵੜਿੰਗ ਕਹਿੰਦੇ ਵੀ ਭਾਈ ਉਹ ਗੈਂਗਸਟਰ ਹੈ।
ਜੇ ਉਹ ਗੈਂਗਸਟਰ ਹੋਵੇ ਤਾਂ ਘਰ ਆਉਂਦਾ ਇਸ ਤਰ੍ਹਾਂ ਦਾ ਹੁੰਦਾ?
ਅੱਛਾ।
ਹੈ, ਉਹ ਗਰੀਬਾਂ ਦਾ ਹਮਾਇਤ ਆ।
ਅੱਛਾ।
ਹਰ ਇੱਕ ਗਰੀਬ ਦੇ ਲੜਕੀ ਦੇ ਵਿਆਹ ਤੇ 5000 ਰੁਪਈਆ ਦੇ ਕੇ ਆਉਂਦਾ ਪਿੰਡ ਦੇ ਵਿੱਚ।
ਅੱਛਾ।
ਫਿਰ ਉਹ ਲੋਕ ਸੇਵਾ ਬੜੀ ਕਰਦਾ ਆ। ਕੋਈ ਇਹ ਨਹੀਂਗਾ ਗੱਲ ਵੀ ਗੈਂਗਸਟਰ ਦਾ, ਜੇ ਉਹ ਜਾਂ ਉਹਦਾ ਹੋਵੇ ਤੇ ਸੇਵਾ ਕਰਿਓ। ਬਾਲਿਆਂ ਦੇ ਘਰ ਆ ਜੀ, ਵੇਖੋ ਜਾ ਕੇ ਆਪ ਤੁਸੀਂ ਵੇਖ ਸਕਦੇ ਜੇ। ਇਹ ਬਾਲੇ ਆ, ਚੋਂਦੇ ਸਿਰ ਦੇ ਉੱਤੇ ਪਾਣੀ ਪੈਂਦਾ ਆ ਮੀਂਹ ਜਦੋਂ ਪੈਂਦਾ ਆ। ਗੁਰਦੁਆਰੇ ਨੂੰ ਪੈਲੀ 2 ਕਿੱਲੇ ਦਿੱਤੀ ਇਹਨੇ।
ਅੱਛਾ।
ਗੁਰਦੁਆਰੇ ਨੂੰ ਪੈਲੀ 2 ਕਿੱਲੇ ਦਿੱਤੀ, ਗੁਰਦੁਆਰਾ ਬਣਾਇਆ ਗੁਰੂ ਨਾਨਕ ਸਾਹਿਬ ਘਰ ਦਾ।
ਜਿਸ ਤਰ੍ਹਾਂ ਅਸੀਂ ਇਲਾਕੇ 'ਚ ਵਿਚਰੇ ਆ, ਭਰਾ ਬਾਰੇ ਜਿੰਨਾ ਕਿ ਸਾਨੂੰ ਪਤਾ ਲੱਗਾ ਹੈ, ਆਮ ਸੁਣਨ 'ਚ ਮਿਲਿਆ ਕਿ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹੜਾ ਹਰ ਇੱਕ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦਾ, ਉਹਨਾਂ ਦੇ ਵਿਆਹਾਂ ਸ਼ਾਦੀਆਂ ਤੇ ਉਹਨਾਂ ਦੀ ਮਦਦ ਕਰਦਾ ਸੀ, ਗਰੀਬ ਪਰਿਵਾਰਾਂ ਦੀ ਮਦਦ ਕਰਦਾ ਸੀ, ਹਰ ਲੋੜਵੰਦ ਦੇ ਨਾਲ ਖੜਦਾ ਸੀ।
ਹਾਂਜੀ।
ਤੇ ਸਰਕਾਰ ਤਾਂ ਕਹਿੰਦੀ ਭਾਈ ਉਹ ਗੈਂਗਸਟਰ ਹੈ, ਨਸ਼ਾ ਤਸਕਰ ਹੈ, ਫਲਾਨਾ ਢਿਮਕਾ ਬਹੁਤ ਕੁਝ।
ਗੈਂਗਸਟਰ ਹੋਵੇ ਤੇ ਇੱਥੇ ਕੋਠੀਆਂ ਨਾ ਪਈਆਂ, ਕਾਰਾਂ ਨਾ ਖਲੋਤੀਆਂ ਹੋਣ। ਹਾਂ।
ਇਹ ਜਿੰਨਾ ਵੀ ਇੱਕ ਵਰਤਾਂਤ ਹੈ, ਝੂਠ ਦਾ ਵਰਤਾਂਤ ਸਿਰਜਿਆ ਜਾ ਰਿਹਾ। ਮੌਕੇ ਦੀ ਸਰਕਾਰ ਵੀ ਅੱਜ ਜਿਹੜਾ ਆਪਣੀ ਹਾਰ ਤੋਂ ਘਬਰਾਈ ਹੋਈ ਆ, ਤਰ੍ਹਾਂ ਤਰ੍ਹਾਂ ਦੇ ਪ੍ਰੋਪੋਗੰਡੇ ਜਿਹੜੀ ਉਹ ਵਰਤ ਰਹੀ ਆ।
ਆ ਵੇਖੋ ਪਹਿਲਾਂ ਬਾਲੇ ਵੇਖੋ ਪਹਿਲਾਂ।
ਅੱਛਾ, ਇਸੇ ਛੱਤ ਥੱਲੇ ਰਹਿੰਦੇ ਆ?
ਹਾਂ, ਇਸ ਛੱਤ ਥੱਲੇ ਰਹਿੰਦਾ, ਇੱਥੇ ਰਹਿੰਦੇ ਆ।
ਅੱਛਾ।
ਆ ਵੇਖੋ ਪਹਿਲਾਂ ਬਾਲਿਆਂ ਦੀ ਛੱਤ ਆ, ਵੇਖੋ ਕੋਈ ਲੈਂਟਰ ਹੈਗਾ ਕੋਈ ਪਿਆ, ਵੇਖੋ ਤੁਸੀਂ।
ਨਹੀਂ। ਅੰਮ੍ਰਿਤਪਾਲ ਬਾਠ ਦਾ ਪਿੰਡ ਦੇ ਵਿੱਚ ਕੀ ਰੁਝਾਨ ਹੈ?
ਉਹਦਾ ਚੜ੍ਹਦੀ ਕਲਾ ਜੀ, ਸਾਰੇ ਪਿੰਡ ਦੇ ਜਿਹਨੂੰ ਮਰਜ਼ੀ ਗਰੀਬ ਦੇ ਘਰ ਦੇ ਜੋ ਕੋਈ ਮਰ ਜਾਂਦਾ, ਕੋਈ ਕਿਸੇ ਦਾ ਮਰਗ ਹੋ ਜਾਂਦੀ ਆ, ਉਹਦੇ ਘਰ ਦੇ ਵਿੱਚ ਉਹਦਾ ਸਾਰਾ ਖਰਚਾ ਉਹਨੂੰ ਘਲਾਉਂਦਾ ਆ।
ਅੱਛਾ।
ਇਹ ਅੰਮ੍ਰਿਤਪਾਲ ਘਲਾਉਂਦਾ ਉਹਨੂੰ ਵੀ ਜਾਓ ਗਰੀਬਾਂ ਦੀ ਮਦਦ ਕਰੋ। ਕੋਈ 25 ਵਾਰ ਇਲੈਕਸ਼ਨ ਜਿੱਤੇ ਹਨਾ, ਜਿੱਤਿਆ ਨਾ ਬਾਦਲ ਸਾਹਿਬ, ਉਦੋਂ ਦਾ ਸੰਧੂ ਸਾਹਿਬ ਨਾਲ ਹੀ, ਅੱਜ ਸੰਧੂ ਸਾਹਿਬ ਪਾਸੇ ਹੋ ਗਿਆ ਤੇ ਉਹਨਾਂ ਟਿੱਕੜ ਸੁੱਟਣ ਡਿਆ ਪਿਆ।
ਰਾਜਾ ਵੜਿੰਗ ਨੇ ਤੁਸੀਂ ਕਿਹਾ ਕਿ ਉਹ ਗੈਂਗਸਟਰ ਦੱਸ ਰਿਹਾ, ਕਹਿੰਦਾ ਮੈਂ ਨੱਥ ਪਾ ਦਿਆਂਗਾ। ਰਾਜਾ ਵੜਿੰਗ ਤੋਂ ਉਹਨਾਂ ਗੈਂਗਸਟਰਾਂ ਨੂੰ ਨੱਥ ਨਹੀਂ ਪਈ। ਜਾਣਦੇ ਜੇ ਕਿੰਨੇ ਗੈਂਗਸਟਰਾਂ ਨੂੰ? ਉਹ ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ ਸੀ।
ਤਾਂ ਲਗਾਤਾਰ ਜਿਹੜੀਆਂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਕੈਮਰਾਮੈਨ ਨੂੰ ਕਹੂੰਗਾ ਫੇਰ ਇੱਕ ਵਾਰੀ ਦਿਖਾ ਦਿਓ ਜੀ। ਜਮਾਂ ਸਧਾਰਨ ਘਰ ਹੈ, ਨਾ ਕੋਈ ਚੁਬਾਰਾ ਹੈ ਇਸ ਘਰ ਤੇ, ਤੇ ਜਿਹੜੀਆਂ ਘਰ ਦੀਆਂ ਛੱਤਾਂ ਉਹ ਵੀ ਆਪਣਾ ਦੇਖ ਸਕਦੇ ਹੋ ਤੁਸੀਂ ਬਾਲਿਆਂ ਤੇ ਹੈ।
ਰਾਜੇ ਵੜਿੰਗ ਨੇ ਸਿੱਧੂ ਮੂਸੇ ਵਾਲੇ ਨੂੰ ਵਰਤਿਆ, ਜਦੋਂ ਉਹਦਾ ਕਤਲ ਹੋ ਗਿਆ, ਉਹਨਾਂ ਗੈਂਗਸਟਰਾਂ ਨੂੰ ਤਾਂ ਰਾਜਾ ਵੜਿੰਗ ਤੋਂ ਨੱਥ ਨਹੀਂ ਪਈ, ਹੁਣ ਕਿਹਨਾਂ ਨੂੰ ਨੱਥ ਪਾਉਣ ਦੀ ਗੱਲ ਕਰਦਾ ਰਾਜਾ ਵੜਿੰਗ? ਸਾਡਾ ਭਰਾ ਲੋਕਾਂ ਦੀ ਮਦਦ ਕਰਦਾ ਸੀ, ਗਰੀਬਾਂ ਦੇ ਨਾਲ ਖੜਦਾ ਸੀ, ਗਰੀਬਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥੀ ਬਣਦਾ ਸੀ। ਅੱਜ ਜਦੋਂ ਉਹਨਾਂ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਗਿਆ, ਆਪਣੀ ਹਾਰ ਤੋਂ ਡਰਦੇ ਜਿਹੜਾ ਉਸ ਦੇ ਨਾਂ ਨੂੰ ਜਿਹੜਾ ਉਹ ਵਿਗਾੜਨ ਦੀ ਕੋਸ਼ਿਸ਼ ਕਰ ਰਹੇ, ਉਹਦੀ ਛਵੀ ਨੂੰ ਵਿਗਾੜ ਕੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਕਿ ਉਹਦੀ ਛਵੀ ਨੂੰ ਖਰਾਬ ਕੀਤਾ ਜਾ ਸਕੇ। ਲੇਕਿਨ ਇਹ ਲੋਕ ਭਲੀ ਭਾਂਤੀ ਜਾਣਦੇ ਨੇ ਕਿ ਉਹਨੇ ਕਿਵੇਂ ਲੋਕਾਂ ਦੀ ਮਦਦ ਕੀਤੀ, ਕਿਵੇਂ ਗਰੀਬਾਂ ਦੇ ਨਾਲ ਖੜਿਆ।
ਇਸ ਵਕਤ ਮੈਂ ਹਲਕਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ। ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਇੱਕ ਨਾਮ ਖੂਬ ਮਸ਼ਹੂਰ ਹੋਇਆ ਹੈ, ਉਹ ਹੈ ਅੰਮ੍ਰਿਤਪਾਲ ਬਾਠ, ਜਿਹਨੂੰ ਰਾਜਾ ਵੜਿੰਗ ਗੈਂਗਸਟਰ ਕਹਿ ਕੇ ਪੁਕਾਰਦੇ ਨੇ। ਅੰਮ੍ਰਿਤਪਾਲ ਬਾਠ ਦਾ ਘਰ ਹੈ। ਤਾਂ ਇੱਧਰ ਇੱਕ ਬਾਪੂ ਜੀ, ਇਹ ਅੰਮ੍ਰਿਤਪਾਲ ਬਾਠ ਦਾ ਹੀ ਘਰ ਹੈ ਜੀ? ਇਹ ਅੰਮ੍ਰਿਤਪਾਲ ਬਾਠ ਦਾ ਘਰ ਹੈ?
ਬਾਠ ਦਾ ਘਰ ਹੈ ਜੀ।
ਅੱਛਾ, ਠੀਕ ਹੈ। ਬਾਪੂ ਜੀ, ਸਾਨੂੰ ਲੈ ਚੱਲੋਗੇ ਇੱਧਰ?
ਆਓ, ਇੱਧਰ ਆਓ।
ਜੀ ਬਾਪੂ ਜੀ, ਜਿਵੇਂ ਅੰਮ੍ਰਿਤਪਾਲ ਬਾਠ ਕਿਹੋ ਜਿਹਾ ਮੁੰਡਾ ਹੈਗਾ? ਜਿਵੇਂ ਰਾਜਾ ਵੜਿੰਗ ਕਹਿੰਦੇ ਵੀ ਭਾਈ ਉਹ ਗੈਂਗਸਟਰ ਹੈ, ਜੇ ਸਾਡੀ ਸਰਕਾਰ ਆ ਗਈ ਕਹਿੰਦੇ ਅਸੀਂ ਪਹਿਲੀਆਂ 'ਚ ਨੱਪ ਲੈਣਾ।
ਹਾਂ, ਉਹਨੂੰ ਪੁੱਛੋ ਵੀ ਗੈਂਗਸਟਰ ਕਿਹਨੂੰ ਫੜਾਇਆ ਉਹਨੇ, ਦੱਸੋ ਕੀ ਕੀਤਾ ਉਹਨੇ? ਉਹਨੇ ਜੇ ਉਹ ਗੈਂਗਸਟਰ ਹੋਵੇ ਤਾਂ ਘਰ ਆਉਂਦਾ ਇਸ ਤਰ੍ਹਾਂ ਦਾ ਹੁੰਦਾ?
ਅੱਛਾ।
ਹੈ, ਉਹ ਗਰੀਬਾਂ ਦਾ ਹਮਾਇਤ ਆ।
ਅੱਛਾ।
ਹਰ ਇੱਕ ਗਰੀਬ ਦੇ ਲੜਕੀ ਦੇ ਵਿਆਹ ਤੇ 5000 ਰੁਪਈਆ ਦੇ ਕੇ ਆਉਂਦਾ ਪਿੰਡ ਦੇ ਵਿੱਚ।
ਅੱਛਾ।
ਫਿਰ ਉਹ ਲੋਕ ਸੇਵਾ ਬੜੀ ਕਰਦਾ ਆ। ਕੋਈ ਇਹ ਨੀ ਗਾ ਗੱਲ ਵੀ ਗੈਂਗਸਟਰ ਜਾਂ ਜੇ ਉਹ ਜਾਂ ਉਹਦਾ ਹੋਵੇ ਤੇ ਸੇਵਾ ਕਰੇ ਉਹ। ਗੁਰਦੁਆਰੇ ਨੂੰ ਪੈਲੀ 2 ਕਿੱਲੇ ਦਿੱਤੀ ਇਹਨੇ।
ਅੱਛਾ।
ਗੁਰਦੁਆਰੇ ਨੂੰ ਪੈਲੀ 2 ਕਿੱਲੇ ਦਿੱਤੀ, ਗੁਰਦੁਆਰਾ ਬਣਾਇਆ ਗੁਰੂ ਨਾਨਕ ਸਾਹਿਬ ਘਰ ਦਾ। ਉਹਨੇ ਉਹਨੂੰ ਮਹਾਰਾਜ ਗੁਰੂ ਨਾਨਕ ਹੱਥ ਦੇ ਕੇ ਬਚਾਉਂਦਾ ਰਿਹਾ ਲੋਕਾਂ ਨੂੰ, ਤੇਰਾ ਉਹਨਾਂ ਨੂੰ ਮਾਰਨ ਨੂੰ।
ਬਾਪੂ, ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ, ਆਪਾਂ ਤੁਰਦੇ ਤੁਰਦੇ ਗੱਲ ਵੀ ਕਰਦੇ ਆ, ਕਹਿੰਦੇ ਵੀ ਜਿਹੜਾ ਅੰਮ੍ਰਿਤਪਾਲ ਬਾਠ ਦਾ ਘਰ ਹੈ ਉਹ ਬਾਲਿਆਂ ਤੇ ਹੈ, ਇਹ ਬਾਲਿਆਂ ਤੇ ਸੱਚੀ ਹੈ ਜਾਂ ਜਾਣ ਕੇ ਕਹਿੰਦੇ ਆ?
ਹਾਂਜੀ। ਇਹ ਬਾਲਿਆਂ ਦੇ ਘਰ ਆ ਜੀ, ਵੇਖੋ ਜਾ ਕੇ ਆਪ ਤੁਸੀਂ ਵੇਖ ਸਕਦੇ ਜੇ। ਇਹ ਬਾਲੇ ਆ, ਚੋਂਦੇ ਸਿਰ ਦੇ ਉੱਤੇ ਪਾਣੀ ਪੈਂਦਾ ਆ ਮੀਂਹ ਜਦੋਂ ਪੈਂਦਾ ਆ।
ਅੱਛਾ, ਇਹ ਇਹੋ ਜਿਹਾ ਘਰ ਹੈ?
ਹਾਂਜੀ।
ਤੇ ਸਰਕਾਰ ਤਾਂ ਕਹਿੰਦੀ ਭਾਈ ਉਹ ਗੈਂਗਸਟਰ ਹੈ, ਨਸ਼ਾ ਤਸਕਰ ਹੈ, ਫਲਾਨਾ ਢਿਮਕਾ ਬਹੁਤ ਕੁਝ ਕਹਿੰਦੇ।
ਗੈਂਗਸਟਰ ਹੋਵੇ ਤੇ ਇੱਥੇ ਕੋਠੀਆਂ ਨਾ ਪਈਆਂ, ਕਾਰਾਂ ਨਾ ਖਲੋਤੀਆਂ ਹੋਣ।
ਅੱਛਾ, ਠੀਕ ਹੈ।
ਹਾਂ, ਇਹ ਤੇ ਜਿੰਨਾ ਇਹ ਗਰੀਬ ਗਰੀਬ ਜਨਤਾ ਦਾ ਕਰਦਾ ਨਾ ਸਾਰਿਆਂ ਦਾ। ਆ ਵੇਖੋ ਪਹਿਲਾਂ ਬਾਲੇ ਵੇਖੋ ਪਹਿਲਾਂ।
ਅੱਛਾ ਬਾਪੂ, ਅੱਛਾ, ਇਸੇ ਛੱਤ ਥੱਲੇ ਰਹਿੰਦੇ ਆ ਸਾਰਾ ਪਰਿਵਾਰ?
ਹਾਂ, ਇਸ ਛੱਤ ਥੱਲੇ ਰਹਿੰਦਾ, ਇੱਥੇ ਰਹਿੰਦੇ ਆ।
ਅੱਛਾ।
ਆ ਵੇਖੋ ਪਹਿਲਾਂ ਬਾਲਿਆਂ ਦੀ ਛੱਤ ਆ, ਵੇਖੋ ਕੋਈ ਲੈਂਟਰ ਹੈਗਾ ਕੋਈ ਪਿਆ, ਵੇਖੋ ਤੁਸੀਂ।
ਨਹੀਂ ਬਾਪੂ।
ਹੈਂ, ਉਹ ਜਾਇਦਾਦ ਬਤੇਰੀ, ਉਹਨੂੰ ਕਿਸੇ ਗੱਲ ਦੀ ਕਮੀ ਥੋੜਾ, ਕੋਈ ਗੈਂਗਸਟਰ ਕਿਹੜੀ ਗੱਲੋਂ ਬਣਨਾ ਉਹਨੇ।
ਬਾਪੂ ਜੀ, ਉਹਨਾਂ ਨੇ ਘਰ ਕਿਉਂ ਨਹੀਂ ਪਾਇਆ? ਆਇਓ ਬਾਹਰ ਤੁਰ ਫਿਰ ਕੇ।
ਉਹਨਾਂ ਘਰ ਗਰੀਬ ਸੇਵਾ ਲੋਕਾਂ ਦੀ ਕਰਦਾ ਰਿਹਾ ਜੀ।
ਇੱਕ ਮਿੰਟ, ਇੱਕ ਮਿੰਟ ਬਾਪੂ ਜੀ, ਜਿਵੇਂ ਉਹਨਾਂ ਨੇ ਘਰ ਕਿਉਂ ਨਹੀਂ ਪਾਇਆ ਹਾਲੇ ਤੱਕ?
ਘਰ ਉਹਨਾਂ ਕੀ ਪਾਉਣਾ, ਲੋਕਾਂ ਨੇ ਤੇ ਘੇਰੇ ਪਵਾ ਪਾ ਉਹਨੂੰ ਮਾਰਨ ਨੂੰ ਫਿਰਦੇ ਸੀ। ਉਹ ਮਹਾਰਾਜ ਰੱਖਣ ਵਾਲਾ ਸੀ ਉਹਨਾਂ ਨੂੰ ਤੇ ਪ੍ਰਮਾਤਮਾ ਰੱਖਦਾ ਰਿਹਾ ਜੀ।
ਅੱਛਾ। ਠੀਕ ਹੈ।
ਜਿੰਨੇ ਨਾ ਘੇਰੇ ਪਾਏ ਆ ਨਾ ਇਹ ਸਰਕਾਰਾਂ ਨੇ ਦੂਜੀਆਂ ਨੇ, ਇਹਨਾਂ ਨੂੰ ਘੇਰਾ ਪਵਾ ਕੇ ਮਾਰਨ ਨੂੰ ਫਿਰਦੇ ਸੀ ਉਹਨੂੰ।
ਅੱਛਾ।
ਉਹ ਗੱਲ ਚੁੱਕਦਾ ਸੀ, ਉਹਨੂੰ ਗੱਲ ਥੱਲੇ ਲਿਆਉਂਦੇ ਵੀ ਇਹਨੂੰ ਥੱਲੇ ਲਾ ਕੇ ਰੱਖੀਏ।
ਬਾਪੂ, ਪਿੰਡ ਦੇ ਵਿੱਚ ਇਸ ਪਰਿਵਾਰ
ਪਿੰਡ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਪੁੱਛ ਸਕਦੇ, ਕੋਈ ਉਹਦੇ ਬਾਰੇ ਮਾੜੀ ਸੋਚੇ ਤਾਂ ਸਾਨੂੰ ਜੋ ਮਰਜ਼ੀ ਆਖੇ।
ਜਿਵੇਂ ਇੱਕ ਵਿਅਕਤੀ ਹੁੰਦਾ ਹੈ, ਜੇ ਉਹ ਕੋਈ ਮਾੜੀ ਗੱਲ ਕਰਦਾ ਹੈ ਜਾਂ ਮਾੜਾ ਹੁੰਦਾ ਹੈ ਤਾਂ ਸਾਰੇ ਇਲਾਕੇ 'ਚ ਪਤਾ ਹੁੰਦਾ ਹੈ।
ਹਾਂ ਹਾਂ ਹਾਂ,
ਅੰਮ੍ਰਿਤਪਾਲ ਬਾਠ ਦਾ ਪਿੰਡ ਦੇ ਵਿੱਚ ਕੀ ਰੁਝਾਨ ਹੈ?
ਉਹਦਾ ਚੜ੍ਹਦੀ ਕਲਾ ਜੀ। ਸਾਰੇ ਪਿੰਡ ਚੋਂ ਜਿਹਨੂੰ ਮਰਜ਼ੀ ਗਰੀਬ ਦੇ ਘਰ ਦੇ ਜੋ ਕੋਈ ਮਰ ਜਾਂਦਾ, ਕੋਈ ਕਿਸੇ ਦਾ ਮਰਗ ਹੋ ਜਾਂਦੀ ਆ, ਉਹਦੇ ਘਰ ਦੇ ਵਿੱਚ ਉਹਦਾ ਸਾਰਾ ਖਰਚਾ ਉਹਨੂੰ ਘਲਾਉਂਦਾ ਆ।
ਅੱਛਾ।
ਇਹ ਅੰਮ੍ਰਿਤਪਾਲ ਘਲਾਉਂਦਾ ਉਹਨੂੰ ਵੀ ਜਾਓ ਗਰੀਬਾਂ ਦੀ ਮਦਦ ਕਰੋ, ਕੋਈ ਕਿਸੇ ਗੱਲੋਂ ਥੋੜ ਨਾ। ਆਪਦੀ ਮੰਮੀ ਨੂੰ ਗੁੱਸੇ ਹੁੰਦਾ ਵੀ ਤੂੰ ਉਹਨਾਂ ਨੂੰ ਦੇ ਕੇ ਆਉਣਾ ਪਹਿਲਾਂ। ਜੇ ਕਿਸੇ ਲੜਕੀ ਦਾ ਵਿਆਹ ਹੁੰਦਾ, ਲੜਕੀ ਦੇ ਵਿਆਹ ਤੇ ਵੀ ਪੈਸੇ ਦੇ ਕੇ ਆਉਂਦੇ ਆ।
ਬਾਪੂ, ਸਰਕਾਰ ਇਹੋ ਜਿਹੇ ਬਿਆਨ ਕਿਉਂ ਦਿੰਦੇ ਆ ਜਾਂ ਕਾਂਗਰਸੀ ਕਿਉਂ ਬਿਆਨ ਦਿੰਦੇ?
ਇਹ ਸਰਕਾਰ ਜਿਹੜੀ ਆ ਜੀ, ਇਹ ਇਲੈਕਸ਼ਨ ਦੇ ਵਿੱਚ ਹੁਣ ਖਲੋਤੇ ਆ, ਇਲੈਕਸ਼ਨ ਦੇ ਵਿੱਚ ਖਲੋਤੇ ਕਰਕੇ ਸਰਕਾਰ ਬਿਆਨ ਦਿੰਦੀ ਵੀ ਇਹਨਾਂ ਨੂੰ ਫਸਾਈਏ।
ਇਹਨਾਂ ਨੂੰ ਫਸਾਉਣ ਦੇ ਕਾਰਨ ਕਰ ਇਲੈਕਸ਼ਨ ਕਰਦੇ ਆ ਜਿਹੜੀ ਸਰਕਾਰਾਂ ਕਰਨ ਰਹੀਆਂ ਆ।
ਬਾਪੂ, ਕੀ ਲੱਗਦਾ ਹੈ ਵੀ ਜਿਮਨੀ ਚੋਣਾਂ ਹੋਣ ਤੇ ਐਦਾਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ? ਲੀਡਰਾਂ ਨੂੰ ਕਰਨੀ ਚਾਹੀਦੀ ਹੈ ਕਿਸੇ ਦਾ ਕਹਿ ਦੇਣਾ ਪੁੱਤ ਗੈਂਗਸਟਰ ਹੈ ਜਾਂ ਇਦਾਂ ਦਾ?
ਨਾ ਨਾ, ਕਰਨੀ ਨਹੀਂ ਚਾਹੀਦੀ। ਇਹ ਤੁਸੀਂ ਇਹ ਸਰਕਾਰਾਂ ਆ ਜਿਸ ਤਰ੍ਹਾਂ ਕਿ ਆਪਣੀ ਆਪਣੇ ਸਿਰ ਤੇ ਆ, ਜੇ ਜਿਹਨੂੰ ਚੰਗਾ ਲੱਗਾ ਉਹਨਾਂ ਨੂੰ ਉਹਨੂੰ ਚੁਣਨਾ ਆ।
ਬਾਪੂ ਜੀ, ਜਿਵੇਂ ਹਰਮੀਤ ਸਿੰਘ ਸੰਧੂ ਨਾਲ ਕਿੰਨਾ ਕੁ ਸਮਾਂ ਰਹੇ ਆ ਬਾਠ ਕੌਰ? ਤੁਸੀਂ ਪਿੰਡ ਦੇ ਵਿਅਕਤੀ ਹੋ, ਤੁਹਾਨੂੰ ਪਤਾ ਹੋਊਗਾ।
ਉਹ ਹਰਮੀਤ ਸਿੰਘ ਸੰਧੂ ਨਾਲ ਤੇ ਪੰਜ ਇਲੈਕਸ਼ਨਾਂ 'ਚ ਬਾਦਲ ਸਾਹਿਬ ਹੋਇਆ ਨਾ, ਪੰਜੀ ਵਾਰ ਇਲੈਕਸ਼ਨ ਜਿੱਤੇ ਹਨਾ, ਜਿੱਤਿਆ ਨਾ ਬਾਦਲ ਸਾਹਿਬ, ਉਦੋਂ ਦਾ ਸੰਧੂ ਸਾਹਿਬ ਨਾਲ ਹੀ। ਅੱਜ ਸੰਧੂ ਸਾਹਿਬ ਪਾਸੇ ਹੋ ਗਿਆ ਤੇ ਉਹਨਾਂ ਟਿੱਕੜ ਸੁੱਟਣ ਡਿਆ ਪਿਆ।
ਠੀਕ ਹੈ।
ਹਾਂਜੀ।
ਬਾਪੂ, ਜਿਵੇਂ ਸਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਵੀ ਜੇ ਕੋਈ ਗੈਂਗਸਟਰ ਹੈ, ਕੋਈ ਨਸ਼ਾ ਤਸਕਰ ਹੈ, ਇਸ਼ਾਰਾ ਹੋ ਸਕਦਾ ਇੱਧਰਲੇ ਪਾਸੇ ਹੋਵੇ ਜਾਂ ਕਿਸੇ ਹੋਰ ਪਾਸੇ, ਉਹ ਕਹਿੰਦੇ ਵੀ ਪੰਜਾਬ ਛੱਡ ਕੇ ਵਗ ਜਾਣ, tarn ਤਾਰਨ ਤਾਂ ਦੂਰ ਦੀ ਗੱਲ ਹੈ।
ਕੌਣ?
ਕੇਜਰੀਵਾਲ ਕਹਿੰਦੇ।
ਕੇਜਰੀਵਾਲ ਨੂੰ ਉਹਨੂੰ ਆਪਣਾ ਡਰ ਆ ਵੀ ਇਹ ਉਹ ਜੇ ਇੱਥੋਂ ਪੰਜਾਬ ਚੋਂ ਲੁੱਟ ਕੇ ਦਿੱਲੀ ਲੈ ਜਾਣ ਫਿਰ ਠੀਕ ਆ, ਫਿਰ ਕੇਸਰੀਵਾਲ ਚੰਗਾ, ਫਿਰ ਗੈਂਗਸਟਰ ਨਹੀਂ ਗੇ ਕੋਈ। ਹਾਂ, ਉਹਨਾਂ ਨੂੰ ਇਸ ਵੇਲੇ ਵਕਤ ਉਹਨਾਂ ਨੂੰ ਇਹ ਹੱਥਾਂ ਪੈਰਾਂ ਦੇ ਪਈ ਆਪਣੀ ਵੀ ਸਾਡੇ ਹੁਣ ਕਿਸੇ ਨੇ ਸੁਣਨੀ ਨਹੀਂ, ਤਦੇ ਲੋਕਾਂ ਨੂੰ ਸਾਡੇ ਕਿੰਨਾ ਮੁਲਾਜ਼ਮ ਸਾਡੇ ਬੰਦੇ ਚੁਕਾਉਣ ਦੇ ਦੱਸੋ। ਹਾਂ, ਦੇਖੋ ਜੇ ਗੈਂਗਸਟਰ ਹੋਵੇ ਤੇ ਅੰਮ੍ਰਿਤਪਾਲ ਦਾ ਘਰ ਇਹੋ ਜਾਣਾ ਸੀ। ਹੈਂ?
ਠੀਕ ਹੈ।
ਉਹ ਮਦਦ ਕਰਦਾ ਰਿਹਾ। ਜੇ ਉਹਨੂੰ ਗੈਂਗਸਟਰ ਹੁੰਦਾ, ਆਹੋ ਕੋਈ ਹੁੰਦਾ ਤੇ ਉਹਨੂੰ ਚੁਕਾਉਂਦੇ ਰਹੇ ਆ।
ਗੈਂਗਸਟਰ ਹੁੰਦਾ,
ਕਿਉਂ ਚੁਕਾਉਂਦੇ ਰਹੇ ਆ? ਉਹ ਇਹ ਝੂਠੇ ਪਰਚੇ ਸਰਕਾਰਾਂ ਨੇ ਪਾ ਕੇ ਲੋਕਾਂ ਨੂੰ ਬਣਾਉਣ ਡਏ ਆ।
ਠੀਕ ਹੈ।
ਹਾਂਜੀ।
ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਉਹ ਅੰਮ੍ਰਿਤਪਾਲ ਬਾਠ ਹੋਰਾਂ ਦੇ ਘਰ ਦੀਆਂ ਦਿਖਾ ਰਿਹਾ, ਜਿੱਥੇ ਇਹ ਤਸਵੀਰ ਦੇਖ ਸਕਦੇ ਹੋ। ਬੇਸ਼ੱਕ ਬਾਪੂ, ਕਿੰਨਾ ਸਮਾਂ ਹੋ ਗਿਆ ਇਹ ਘਰ ਪਾਏ ਨੂੰ?
ਇਹ ਘਰ ਪਾਏ ਨੂੰ ਤੇ ਜੀ ਬੜਾ ਚਿਰ ਹੋ ਗਿਆ।
ਬੜਾ ਚਿਰ ਹੋ ਗਿਆ।
ਹਾਂਜੀ, ਇਹਨੂੰ ਘੱਟ ਤੋਂ ਘੱਟ 20 25 30 ਸਾਲ ਹੋ ਚੱਲੇ ਆ।
ਮਤਲਬ ਕਿ ਅੰਮ੍ਰਿਤਪਾਲ ਦੇ ਜਿਹੜੇ ਪਰਿਵਾਰ ਨਹੀਂ ਪਾਇਆ ਹੋਊਗਾ?
ਪਰਿਵਾਰ ਇਹਨਾਂ ਦੇ ਜਿਹੜੇ ਵੱਡੇ ਸੀ, ਉਹ ਇਹਨਾਂ ਦੇ ਮਾਪਿਆਂ ਨੇ ਆਣ ਕੇ, ਅੰਮ੍ਰਿਤਪਾਲ ਦੇ ਮਾਪਿਆਂ ਨੇ ਪਾਏ ਆਣ ਕੇ।
ਅੱਛਾ।
ਹਾਂਜੀ।
ਉਹ ਉਸ ਤੋਂ ਬਾਅਦ ਕੁਝ ਨਹੀਂ ਹੋਇਆ?
ਨਾ ਨਾ, ਕੁਛ ਨਹੀਂ ਇਹਨਾਂ ਫਿਰ ਪਰਿਵਾਰ ਦੇ ਉੱਤੇ ਬਹੁਤ ਬਿਪਤਾ।
ਬਾਪੂ ਜੀ, ਮੈਂ ਜਾਣਨਾ ਚਾਹੂੰਗਾ ਵਿਦੇਸ਼ ਕਿਉਂ ਵਾਗੇ ਅੰਮ੍ਰਿਤਪਾਲ ਫਿਰ?
ਜੀ ਉਹਨੂੰ ਇੱਥੇ ਡਰ ਹੀ, ਉਹਨੂੰ ਧੱਕੇਸ਼ਾਹੀਆਂ ਬਹੁਤ ਹੋਣ ਡਈਆਂ ਸੀ, ਜਿਹੜੀ ਰੋਜ਼ ਤੇ ਪੁਲਿਸ ਆਣ ਕੇ ਫੜਦੀ ਇਹਨਾਂ ਨੂੰ। ਇਹ ਉਹ ਧੱਕੇਸ਼ਾਹੀਆਂ ਉਹਨਾਂ ਫਿਰ ਉਹ ਵਿਦੇਸ਼ ਚਲੇ ਗਿਆ ਬਾਹਰ, ਫਿਰ ਉਹਨੂੰ ਬਣ ਗਿਆ, ਉਹਦਾ ਪਾਸਪੋਰਟ ਬਣ ਗਿਆ ਤੇ ਬਾਹਰ ਚਲੇ ਗਿਆ।
ਲਗਾਤਾਰ ਇਹ ਜਿਹੜੀਆਂ ਤਸਵੀਰਾਂ ਅੰਮ੍ਰਿਤਪਾਲ ਬਾਠ ਹੋਰਾਂ ਦੇ ਘਰ ਦੀਆਂ ਦਿਖਾ ਰਿਹਾ, ਉਹਨਾਂ ਦੇ ਘਰ ਦੀਆਂ ਤਸਵੀਰਾਂ ਦਿਖਾਈਆਂ, ਜਿਹੜੇ ਲਗਾਤਾਰ ਜਿਨ੍ਹਾਂ ਦਾ ਨਾਮ ਜਿਮਨੀ ਚੋਣਾਂ ਦੇ ਵਿੱਚ ਮਸ਼ਹੂਰ ਰਿਹਾ। ਅੰਮ੍ਰਿਤਪਾਲ ਬਾਠ ਹੋਰਾਂ ਦੇ ਇਹ ਘਰ ਦੀਆਂ ਤਸਵੀਰਾਂ ਨੇ। ਘਰ 30-32 ਸਾਲ ਪਹਿਲਾਂ ਬਣਿਆ ਹੋਇਆ ਹੈ ਤੇ ਇਸ ਘਰ ਦੀਆਂ ਜਿਹੜੀਆਂ ਛੱਤਾਂ ਨੇ ਉਹ ਵੀ ਬਾਲਿਆ ਉੱਪਰ ਹੈ, ਕੱਚੀ ਛੱਤ ਕਹਿ ਲਈ। ਤਾਂ ਲਗਾਤਾਰ ਜਿਹੜੀਆਂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਕੈਮਰਾਮੈਨ ਨੂੰ ਕਹੂੰਗਾ ਫੇਰ ਇੱਕ ਵਾਰੀ ਦਿਖਾ ਦਿਓ ਜੀ। ਜਮਾਂ ਸਧਾਰਨ ਘਰ ਹੈ, ਨਾ ਕੋਈ ਚਬਾਰਾ ਇਸ ਘਰ ਤੇ, ਤੇ ਜਿਹੜੀਆਂ ਘਰ ਦੀਆਂ ਛੱਤਾਂ ਉਹ ਵੀ ਆਪਣਾ ਦੇਖ ਸਕਦੇ ਹੋ ਤੁਸੀਂ ਬਾਲਿਆ ਤੇ ਹੈ।
ਜਿਹਨੂੰ ਗੈਂਗਸਟਰ ਕਹਿੰਦੇ ਆ, ਜਿਹਨੂੰ ਨਸ਼ਾ ਤਸਕਰ ਕਹਿੰਦੇ ਆ, ਉਹਦੇ ਘਰ ਦੀ ਆਹ ਤਸਵੀਰ ਹੈ। ਤਾਂ ਪਿੰਡ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਅੱਜ ਵੀ ਉਸ ਨੌਜਵਾਨ ਦੀ ਜਿਹੜੀ ਘਰ ਦੀ ਛੱਤ ਹੈ, ਉਹ ਬੱਤਿਆਂ ਵਾਲੀ ਹੈ, ਉਹ ਬਾਲਿਆਂ ਵਾਲੀ ਹੈ ਜੀ। ਤਾਂ ਮੈਂ ਪਰਿਵਾਰ ਦੀ ਸਹਿਮਤੀ ਨਾਲ ਇਧਰਲੇ ਪਾਸੇ ਦੀਆਂ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੀ। ਜਿਸ ਨੌਜਵਾਨ ਦਾ ਨਾਮ ਜਿਮਨੀ ਚੋਣਾਂ ਦੇ ਵਿੱਚ ਚਰਚਿਤ ਕੀਤਾ ਜਾ ਰਿਹਾ, ਜਿਹਦੇ ਬਾਰੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਵੀ ਭਾਈ ਜੇ ਮੈਂ ਆ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਇੱਕ ਜਿਹੜਾ ਗੈਂਗਸਟਰ ਹੈ ਉਹਨੂੰ ਆਪਣੇ ਰੂਪ ਦਿਖਾਵਾਂਗਾ। ਆਹ ਦੇਖ ਸਕਦੇ ਹੋ ਕਿ ਮੈਨੂੰ ਲੱਗਦਾ ਗੈਂਗਸਟਰਾਂ ਦੇ ਘਰ ਇਦਾਂ ਨਹੀਂ ਹੁੰਦੇ, ਉਹਨਾਂ ਦੇ ਘਰ ਆ ਜਿਹੜੇ ਉਹ ਗਾਡਰਾਂ ਤੇ ਨਹੀਂ ਹੁੰਦੇ, ਉਹ ਬੱਤਿਆਂ ਤੇ ਨਹੀਂ ਹੁੰਦੇ। ਇਧਰਲੇ ਪਾਸੇ ਦੀਆਂ ਤਸਵੀਰਾਂ ਦਿਖਾ ਦਿੰਦਾ ਤਾਂ ਜਿੱਥੋਂ ਤੱਕ ਵੀ ਦੇਖੋਗੇ ਗਾਡਰਾਂ ਦਾ ਘਰ ਹੈ, ਪੱਕੀ ਛੱਤ ਨਹੀਂ ਹੈ। ਤਾਂ ਮੈਨੂੰ ਲੱਗਦਾ ਵੀ ਇਸ ਨੌਜਵਾਨ ਦਾ ਜਿਹੜਾ ਨਾਮ ਸੋਸ਼ਲ ਮੀਡੀਆ ਤੇ ਜ਼ਿਆਦਾ ਆ ਰਿਹਾ, ਅੰਮ੍ਰਿਤਪਾਲ ਬਾਠ, ਇਸ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਲਗਾਤਾਰ ਅੰਮ੍ਰਿਤਪਾਲ ਬਾਠ, ਜਿਹਦਾ ਨਾਂ ਜਿਮਨੀ ਚੋਣਾਂ ਦੇ ਵਿੱਚ ਪੂਰਾ ਚਰਚਿਤ ਸੀ, ਉਸ ਦੇ ਘਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰ ਜ਼ਰੂਰ ਦਿਖਾਇਓ ਜੇ। ਸਾਹਮਣੇ ਚੁੱਲ੍ਹਾ ਬਲ ਰਿਹਾ ਹੈ, ਪਾਥੀਆਂ ਬਾਲੀਆਂ ਜਾ ਰਹੀਆਂ। ਮੈਨੂੰ ਨਹੀਂ ਲੱਗਦਾ ਵੀ ਜਿਹਨੂੰ ਕੋਈ ਵੱਡਾ ਗੈਂਗਸਟਰ ਕਹਿੰਦੇ ਹੋ, ਜਿਹਨੂੰ ਕੋਈ ਨਸ਼ਾ ਤਸਕਰ ਕਹਿੰਦੇ ਹੋ, ਵੀ ਉਹਦੇ ਘਰ ਦੇ ਹਾਲਾਤ ਇਹੋ ਜਿਹੇ ਹੋਣਗੇ, ਕਿਉਂਕਿ ਅੱਜ ਵੀ ਜਿਹੜੀਆਂ ਘਰਾਂ ਦੀਆਂ ਛੱਤਾਂ ਉਹ ਬਾਲਿਆਂ ਦੇ ਉੱਪਰ ਹੈ, ਗਾਡਰਾਂ ਦੇ ਉੱਪਰ ਹੈ। ਲਗਾਤਾਰ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਰਾਜਾ ਵੜਿੰਗ ਜੀ ਦੇ ਬਿਆਨ ਆਏ ਪਿਛਲੇ ਦਿਨਾਂ 'ਚ?
ਦੇਖੋ, ਰਾਜਾ ਵੜਿੰਗ ਦੇ ਬਿਆਨ ਅਸੀਂ ਅਕਸਰ ਹੀ ਸੁਣਦੇ ਰਹਿੰਦੇ ਆ। ਬਹੁਤ ਇੱਕ ਉੱਚ ਅਹੁਦੇ ਤੇ ਬਿਰਾਜਮਾਨ ਆ, ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਰਾਜਾ ਵੜਿੰਗ ਦਾ ਜਿਹੜਾ ਦਿਮਾਗੀ ਸੰਤੁਲਨ ਉਹ ਵਿਗੜਿਆ ਹੋਇਆ, ਕਿਉਂਕਿ ਪਿਛਲੇ ਸਮੇਂ 'ਚ ਤੁਸੀਂ ਵੇਖਿਆ ਕਿ ਇੱਕ ਐਸਸੀ ਭਾਈਚਾਰੇ ਬਾਰੇ ਉਹਨਾਂ ਨੇ ਬੜਾ ਮੰਦਭਾਗਾ ਬਿਆਨ ਦਿੱਤਾ ਸੀਗਾ ਕਿ ਉਸ ਨੂੰ ਜੇ ਸਰਦਾਰ ਬੂਟਾ ਸਿੰਘ ਨੂੰ ਉਹਨਾਂ ਨੇ ਕੋਈ ਅਹੁਦਾ ਦੇ ਕੇ ਨਵਾਜਿਆ ਸੀ ਤਾਂ ਉਸ ਨੂੰ ਬੜੇ ਵਧੀਆ ਤਰੀਕੇ ਨਾਲ ਜਿਹੜਾ ਬਿਆਨ ਕੀਤਾ ਜਾ ਸਕਦਾ ਸੀ। ਰਾਜਾ ਵੜਿੰਗ ਦਾ ਜਿਹੜਾ ਮਾਨਸਿਕ ਸੰਤੁਲਨ ਉਹ ਬਿਲਕੁਲ ਵਿਗੜਿਆ ਹੋਇਆ। ਇਸ ਟਾਈਮ ਆਪਣੀ ਹਾਰ ਵੇਖ ਕੇ ਉਹਨਾਂ ਨੇ ਬੁਖਲਾਹਟ ਆ। ਜਿਸ ਤਰ੍ਹਾਂ ਅਸੀਂ ਇਲਾਕੇ 'ਚ ਵਿਚਰੇ ਆ, ਭਰਾ ਬਾਰੇ ਜਿੰਨਾ ਕਿ ਸਾਨੂੰ ਪਤਾ ਲੱਗਾ, ਆਮ ਸੁਣਨ 'ਚ ਮਿਲਿਆ ਕਿ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹੜਾ ਹਰ ਇੱਕ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦਾ, ਉਹਨਾਂ ਦੇ ਵਿਆਹਾਂ ਸ਼ਾਦੀਆਂ ਤੇ ਉਹਨਾਂ ਦੀ ਮਦਦ ਕਰਦਾ ਸੀ, ਗਰੀਬ ਪਰਿਵਾਰਾਂ ਦੀ ਮਦਦ ਕਰਦਾ ਸੀ, ਹਰ ਲੋੜਵੰਦ ਦੇ ਨਾਲ ਖੜਦਾ ਸੀ। ਇਹ ਜਿੰਨਾ ਵੀ ਇੱਕ ਵਰਤਾਂਤ ਹੈ, ਝੂਠ ਦਾ ਵਰਤਾਂਤ ਸਿਰਜਿਆ ਜਾ ਰਿਹਾ। ਮੌਕੇ ਦੀ ਸਰਕਾਰ ਵੀ ਅੱਜ ਜਿਹੜਾ ਆਪਣੀ ਹਾਰ ਤੋਂ ਘਬਰਾਈ ਹੋਈ ਆ, ਤਰ੍ਹਾਂ ਤਰ੍ਹਾਂ ਦੇ ਪ੍ਰੋਪੋਗੰਡੇ ਜਿਹੜੀ ਉਹ ਵਰਤ ਰਹੀ ਆ। ਰਾਜਾ ਵੜਿੰਗ ਨੇ ਤੁਸੀਂ ਕਿਹਾ ਕਿ ਉਹ ਗੈਂਗਸਟਰ ਦੱਸ ਰਿਹਾ, ਕਹਿੰਦਾ ਮੈਂ ਨੱਥ ਪਾ ਦਿਆਂਗਾ। ਰਾਜਾ ਵੜਿੰਗ ਤੋਂ ਉਹਨਾਂ ਗੈਂਗਸਟਰਾਂ ਨੂੰ ਨੱਥ ਨਹੀਂ ਪਈ। ਜਾਣਦੇ ਹੋ ਜੇ ਕਿੰਨੇ ਗੈਂਗਸਟਰਾਂ ਨੂੰ? ਉਹ ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ ਸੀ। ਰਾਜਾ ਵੜਿੰਗ ਉਸ ਨੂੰ ਰਾਜਨੀਤੀ ਵਿੱਚ ਲੈ ਕੇ ਆਇਆ। ਰਾਜੇ ਵੜਿੰਗ ਨੇ ਸਿੱਧੂ ਮੂਸੇ ਵਾਲੇ ਨੂੰ ਵਰਤਿਆ। ਜਦੋਂ ਉਹਦਾ ਕਤਲ ਹੋ ਗਿਆ, ਉਹਨਾਂ ਗੈਂਗਸਟਰਾਂ ਨੂੰ ਤਾਂ ਰਾਜਾ ਵੜਿੰਗ ਤੋਂ ਨੱਥ ਨਹੀਂ ਪਈ, ਹੁਣ ਕਿਹਨਾਂ ਨੂੰ ਨੱਥ ਪਾਉਣ ਦੀ ਗੱਲ ਕਰਦਾ ਰਾਜਾ ਵੜਿੰਗ?
ਇਸ ਗੱਲ ਨੂੰ ਕਿਵੇਂ ਦੇਖਦੇ ਹੋ? ਅੰਮ੍ਰਿਤਪਾਲ ਦਾ ਨਾਮ ਇਸ ਦੇ ਨਾਲ ਕਿਉਂ ਜੁੜਿਆ, ਜਿਮਨੀ ਚੋਣਾਂ 'ਚ ਕਿਉਂ ਚਰਚਿਤ ਕੀਤਾ ਗਿਆ?
ਦੇਖੋ ਵੀਰੇ, ਜਦੋਂ ਵੀ ਕੋਈ ਬੰਦਾ ਫੇਮਸ ਹੁੰਦਾ, ਸਾਡਾ ਭਰਾ ਲੋਕਾਂ ਦੀ ਮਦਦ ਕਰਦਾ ਸੀ, ਗਰੀਬਾਂ ਦੇ ਨਾਲ ਖੜਦਾ ਸੀ, ਗਰੀਬਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥੀ ਬਣਦਾ ਸੀ। ਅੱਜ ਜਦੋਂ ਉਹਨਾਂ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਗਿਆ, ਆਪਣੀ ਹਾਰ ਤੋਂ ਡਰਦੇ ਜਿਹੜਾ ਉਸ ਦੇ ਨਾਂ ਨੂੰ ਜਿਹੜਾ ਉਹ ਵਿਗਾੜਨ ਦੀ ਕੋਸ਼ਿਸ਼ ਕਰ ਰਹੇ, ਉਹਦੀ ਛਵੀ ਨੂੰ ਵਿਗਾੜ ਕੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਕਿ ਉਹਦੀ ਛਵੀ ਨੂੰ ਖਰਾਬ ਕੀਤਾ ਜਾ ਸਕੇ। ਲੇਕਿਨ ਇਹ ਲੋਕ ਭਲੀ ਭਾਂਤੀ ਜਾਣਦੇ ਨੇ ਕਿ ਉਹਨੇ ਕਿਵੇਂ ਲੋਕਾਂ ਦੀ ਮਦਦ ਕੀਤੀ, ਕਿਵੇਂ ਗਰੀਬਾਂ ਦੇ ਨਾਲ ਖੜਿਆ। ਠੀਕ ਹੈ ਨਾ ਜੀ, ਉਹ ਹਰ ਟਾਈਮ ਗਰੀਬਾਂ ਦੇ ਨਾਲ ਖੜਿਆ। ਤੇ ਅੱਜ ਜਿਹੜੇ ਝਾੜੂ ਪਾਰਟੀ ਵਾਲੇ ਨੇ, ਇਹਨਾਂ ਦੇ ਸਿਸੋਦੀਆ ਸਾਹਿਬ ਨੇ ਕੁਝ ਟਾਈਮ ਪਹਿਲਾਂ ਬਿਆਨ ਦਿੱਤਾ ਸੀ ਕਿ ਅਸੀਂ ਇਲੈਕਸ਼ਨਾਂ ਜਿੱਤਣ ਵਾਸਤੇ ਮਾਪ ਦੰਡ, ਪੈਸਾ, ਭੇਦ, ਝੂਠੇ ਪਰਚੇ ਜੋ ਵੀ ਅਸੀਂ ਉਹ ਵਰਤਾਂਗੇ। ਤੇ ਉਹ ਅਸੀਂ ਵੇਖ ਰਹੇ ਹਾਂ ਤਰਨਤਾਰਨ ਚ ਜਿਮਨੀ ਚੋਣ ਚ ਅਸੀਂ ਵੇਖ ਰਹੇ ਹਾਂ ਵੀ ਕਿਸ ਤਰ੍ਹਾਂ ਅਕਾਲੀ ਵਰਕਰਾਂ ਤੇ ਅਕਾਲੀ ਸਰਪੰਚਾਂ ਤੇ ਕਿਸ ਤਰ੍ਹਾਂ ਝੂਠੇ ਪਰਚੇ ਦਿੱਤੇ ਜਾ ਰਹੇ ਆ, ਕਿਸ ਤਰ੍ਹਾਂ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਮਾਨ ਸਾਹਿਬ ਇਹ ਭੁੱਲ ਗਏ ਕਿ ਇਹ ਮਾਝਾ ਹੈ ਤੇ ਮਾਝੇ ਵਾਲੇ ਦਬਾਇਆ, ਜਿੰਨਾ ਇਹਨਾਂ ਨੂੰ ਦਬਾਓਗੇ ਦੂਣ ਸਵਾਏ ਹੋ ਕੇ ਉੱਗਦੇ ਨੇ, ਇਹ ਕਿਸੇ ਦੇ ਡਰਾਇਆਂ ਡਰਦੇ ਨਹੀਂਗੇ। ਇਹਨਾਂ ਨੇ ਤੇ ਉਹ ਹਨੇਰੀਆਂ ਠੱਲੀਆਂ ਨੇ ਜਿਹੜੀਆਂ ਕਹਿੰਦਾ ਸੀ ਕੋਈ ਰੋਕ ਨਹੀਂ ਸਕਦਾ। ਤੇ ਮਾਨ ਸਰਕਾਰ ਦੀ ਜਿਹੜੀ ਹਨੇਰੀ ਹੈ ਕੋਈ ਜ਼ਿਆਦਾ ਵੱਡੀ ਹਨੇਰੀ ਨਹੀਂ ਗੀ, ਇਹਨੂੰ ਵੀ ਇਹ ਮਾਝੇ ਵਾਲੇ ਠੱਲ ਜ਼ਰੂਰ ਪਾਉਣਗੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ ਨਾ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆਮ ਆਦਮੀ ਪਾਰਟੀ ਸਰਕਾਰ ਵਾਲਿਆਂ ਨੂੰ। ਇਸ ਟਾਈਮ ਘਬਰਾਹਟ ਚ ਆ ਕੇ ਪੁੱਠੇ ਸਿੱਧੇ ਬਿਆਨ ਦੇ ਰਹੇ ਨੇ ਵੀ ਗੈਂਗਸਟਰਾਂ ਨੂੰ ਨੱਥ ਪਾ ਦਿਆਂਗੇ, ਇਲਾਕੇ ਛੁਡਾ ਦਿਆਂਗੇ। ਕਿੰਨੇ ਸਾਡੇ ਨੌਜਵਾਨ ਕਬੱਡੀ ਵਾਲੇ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋਏ, ਕਿੱਡੇ ਸਾਡੇ ਕਲਾਕਾਰ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋਏ ਨੇ। ਤੁਸੀਂ ਜਦੋਂ ਦੀ ਇਹ ਮਾਨ ਸਰਕਾਰ ਆਈ ਪੰਜਾਬ 'ਚ ਅੰਨ੍ਹੇਵਾਹ ਕਤਲੋਗਾਰਤ ਹੋ ਰਹੀ ਹੈ, ਉਹਨਾਂ ਨੂੰ ਨੱਥ ਪਾ ਲਈ ਇਹਨਾਂ ਨੇ।
ਕੇਜਰੀਵਾਲ ਸਾਹਿਬ ਦਾ ਵੀ ਬਿਆਨ ਆਉਂਦਾ ਹੈ ਲਗਾਤਾਰ ਜਿਮਨੀ ਚੋਣਾਂ ਦੇ ਵਿੱਚ ਹੀ ਇਹੋ ਜਿਹੇ ਕਿਉਂ ਬਿਆਨ ਆਉਂਦੇ ਹੋ? ਕੀ ਸਮਝਦੇ ਕੇਜਰੀਵਾਲ ਕਹਿੰਦੇ ਵੀ ਭਾਈ ਜੇ ਕੋਈ ਨਸ਼ਾ ਤਸਕਰ ਹੈ, ਜੇ ਕੋਈ ਗੈਂਗਸਟਰ ਹੈ, ਉਹ tarn taran ਨਹੀਂ ਪੰਜਾਬ ਛੱਡ ਕੇ ਵਗ ਜੇ, ਕਹਿੰਦੇ ਜੇ ਹਰਮੀਤ ਸਿੰਘ ਸੰਧੂ ਆ ਗਏ ਸੀ ਸਫਾਇਆ ਕਰ ਦਾਂਗੇ।
<laughs> ਕੁਝ ਟਾਈਮ ਪਹਿਲਾਂ ਤੁਹਾਨੂੰ ਯਾਦ ਹੋਣਾ ਜਦੋਂ ਹਰਮੀਤ ਸਿੰਘ ਸੰਧੂ ਨੇ ਅਕਾਲੀ ਦਲ ਵੱਲੋਂ ਇਲੈਕਸ਼ਨ ਲੜੀ ਸੀ ਨਾ, ਤੇ ਉਦੋਂ ਇਹੀ ਪ੍ਰਚਾਰ ਕਰਦੇ ਸੀਗੇ ਇਹ ਨਸ਼ੇ ਦਾ ਤਸਕਰ ਹੈ, ਜੇ tarn taran ਬਚਾਉਣਾ ਤਾਂ ਹਰਮੀਤ ਸੰਧੂ ਹਰਾਓ। ਹੁਣ ਇਹਨਾਂ ਕੋਲ ਕਿਹੜਾ ਵਾਸ਼ਿੰਗ ਪਾਊਡਰ ਆ ਵੀ ਜੇ ਹਰਮੀਤ ਸੰਧੂ ਇਹਨਾਂ ਨਾਲ ਚੱਲ ਗਿਆ ਤਾਂ ਸਾਫ ਸੁਥਰਾ ਹੋ ਗਿਆ। ਠੀਕ ਹੈ ਨਾ? ਮੈਂ ਤੁਹਾਨੂੰ ਇਹੀ ਕਿਹਾ ਵੀ ਉਹ ਗੈਂਗਸਟਰ ਕਿੱਥੇ ਇਹਨਾਂ ਨੇ ਖਤਮ ਕਰਤੇ ਜਿਨ੍ਹਾਂ ਨੇ ਸੰਦੀਪ ਨੰਗਲ ਅੰਬੀਆਂ ਮਾਰਤਾ, ਸੁਖਮਨ ਚੋਹਲਾ ਮਾਰਤਾ, ਕਬੱਡੀ ਦੇ ਖਿਡਾਰੀਆਂ ਦੇ ਕਤਲ ਕਰਤੇ, ਗੈਂਗਸਟਰ ਸਾਡੇ ਕਲਾਕਾਰਾਂ ਦੇ ਕਤਲ ਕਰਤੇ, ਉਹਨਾਂ ਨੂੰ ਨੱਥ ਪਾ ਲਈ ਇਹਨਾਂ ਨੇ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਵਰਗਲਾ ਰਹੇ ਨੇ, ਲੋਕਾਂ ਨੂੰ ਝੂਠੇ ਸੁਪਨੇ ਵਿਖਾ ਰਹੇ, ਇਹਨਾਂ ਨੇ ਕੁਝ ਨਹੀਂ ਕਰਨਾ। ਇਸ ਕਰਕੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਹਨਾਂ ਤੋਂ ਬਚ ਜਾਓ। ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਈਏ, ਆਪਣਿਆਂ ਨੂੰ ਆਪਦਿਆਂ ਦਾ ਦਰਦ ਹੁੰਦਾ ਹੈ, ਇਸ ਕਰਕੇ ਸਿਆਣੇ ਬਣੀਏ। ਇਹ ਜਿੰਨਾ ਕੂੜ ਪ੍ਰਚਾਰ ਕਰ ਰਹੇ ਨੇ ਇਹਦਾ ਜਿਹੜਾ ਮੂੰਹ ਤੋੜਵਾਂ ਜਵਾਬ ਆ ਤੁਸੀਂ ਅੱਜ ਵੇਖ ਰਹੇ ਜੇ ਕਿਸ ਤਰ੍ਹਾਂ ਇਸ ਪਿੰਡ 'ਚ ਇਹ ਪਿੰਡ ਨੂੰ ਛਾਉਣੀ 'ਚ ਤਬਦੀਲ ਕੀਤਾ ਪਿਆ, ਕਿਸ ਤਰ੍ਹਾਂ ਸਰਕਾਰ ਆਪਣੀ ਧੱਕੇਸ਼ਾਹੀ ਕਰ ਰਹੀ ਹੈ, ਆਪਣੇ ਸਰਕਾਰ ਦੇ ਜ਼ੋਰ ਤੇ ਥਾਂ ਥਾਂ ਪੁਲਿਸ ਲਾ ਕੇ ਇਸ ਤਰ੍ਹਾਂ ਬਣਾ ਛੱਡਿਆ ਜਿਸ ਤਰ੍ਹਾਂ ਪਾਕਿਸਤਾਨ ਦਾ ਬਾਰਡਰ ਹੁੰਦਾ।
ਸੋ ਇਸ ਕਰਕੇ ਸਰਕਾਰ ਦੀਆਂ ਧੱਕੇਸ਼ਾਹੀਆਂ ਜ਼ਿਆਦਾ ਚਿਰ ਚੱਲਣੀਆਂ ਨਹੀਂ ਹੈ, ਇਹਨਾਂ ਨੂੰ ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ।
ਸ਼ੁਕਰੀਆ। ਤਾਂ ਲਗਾਤਾਰ ਤਸਵੀਰਾਂ ਇਹ ਅੰਮ੍ਰਿਤਪਾਲ ਬਾਠ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿਸ ਦਾ ਨਾਮ ਮੈਂ ਵਾਰ-ਵਾਰ ਕਹਿ ਰਿਹਾ ਜਿਮਨੀ ਚੋਣਾਂ ਦੇ ਵਿੱਚ ਖੂਬ ਚਰਚਿਤ ਕੀਤਾ ਜਾ ਰਿਹਾ ਸੀ। ਉਸ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਮੁੱਖ ਮੰਤਰੀ ਸਾਹਿਬ ਵੀ ਆਏ ਨੇ ਤੇ ਅਸੀਂ ਕੋਸ਼ਿਸ਼ ਕੀਤੀ ਵੀ ਅੰਮ੍ਰਿਤਪਾਲ ਬਾਠ ਹੋਣਾ ਦੇ ਘਰੇ ਪਹੁੰਚ ਕੇ ਤਸਵੀਰਾਂ ਦਿਖਾਈਆਂ ਜਾਣ, ਉਹਨਾਂ ਦੇ ਪਰਿਵਾਰ ਨੂੰ ਮਿਲਿਆ ਜਾਵੇ, ਪਿੰਡ ਦੇ ਲੋਕਾਂ ਨੂੰ ਮਿਲਿਆ ਜਾਵੇ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ?